ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਸਤਾਈ ਸਾਲ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ ਸਵੀਕਾਰ ਕੀਤਾ ਅਤੇ ਆਮ ਆਦਮੀ ਪਾਰਟੀ ਦਾ ਮੁੱਢ ਜੜ੍ਹਾਂ ਤੋਂ ਪੁੱਟ ਦਿੱਤਾ ਗਿਆ। ਪੰਜਾਬ ਵਿੱਚ ਵੀ ਜਲਦੀ ਹੀ ਬਣੇਗੀ ਬੀਜੇਪੀ ਦੀ ਪਾਰਟੀ ਦੀ ਸਰਕਾਰ। ਮੰਡਲ ਪ੍ਰਧਾਨ ਸੰਜੀਵ ਕੁਮਾਰ ਰਿੰਪੀ ਬਰੀਵਾਲਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਸੰਜੀਵ ਕੁਮਾਰ ਰਿੰਪੀ ਬਰੀਵਾਲਾ ਵੱਲੋਂ ਸਤਾਈ ਸਾਲਾਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਭਾਰਤੀ ਭਾਰੀ ਬਹੁਮਤ ਨਾਲ ਵੋਟਾਂ ਪਾ ਕੇ ਜਿਤਾਉਣ ਵਾਲੇ ਦਿੱਲੀ ਵਾਸੀਆਂ ਦਾ ਤਹਿ ਦਿਲੋਂ ਕੀਤਾ ਗਿਆ ਧੰਨਵਾਦ। ਜ਼ਿਕਰਯੋਗ ਹੈ ਕਿ ਆਪਣੀ ਨਿੱਜੀ ਰਾਈਸ ਮਿੱਲ ਵਿਖੇ ਚੋਣਵੇਂ ਪੱਤਰਕਾਰਾਂ ਨੂੰ ਸੰਖੇਪ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਤੋਂ ਪਹਿਲਾਂ ਦਿੱਲੀ ਦੀ ਗਰੀਬ ਜਨਤਾ ਨੂੰ ਸਬਜ਼ ਬਾਗ ਵਿਖਾ ਕੇ ਦੋ ਵਾਰ ਬੇਵਕੂਫ ਬਣਾਉਂਦਿਆਂ ਅਤੇ ਝੂਠਾ ਪ੍ਰਚਾਰ ਕਰਕੇ ਸਰਕਾਰ ਬਣਾਈ ਅਤੇ ਜਦ ਲੋਕਾਂ ਨੂੰ ਨੌਟੰਕੀ ਸਰਕਾਰ ਦਾ ਪਤਾ ਲੱਗਿਆ ਤਾਂ ਵੋਟਰਾਂ ਵੱਲੋਂ ਤੀਸਰੀ ਵਾਰ ਕਾਠ ਦੀ ਹਾਂਡੀ ਨੂੰ ਚੁਰਾਹੇ ਵਿੱਚ ਭੰਨ ਸੁੱਟਿਆ ਅਤੇ ਦੋ ਤਿਹਾਈ ਬਹੁਮਤ ਦੇ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਲਈ ਮੀਲ ਪੱਥਰ ਦਾ ਕੰਮ ਕੀਤਾ ਅਤੇ ਆਪਣੀ ਸੂਝ-ਬੂਝ ਦਾ ਸਬੂਤ ਦਿੱਤਾ ਗਿਆ। ਉਹਨਾਂ ਕਿਹਾ ਕਿ ਉੱਪਰ ਦੱਸੇ ਅਨੁਸਾਰ ਹੀ ਪੰਜਾਬ ਵਿੱਚ ਵੀ ਝੂਠ ਬੋਲ ਕੇ ਸਰਕਾਰ ਬਣਾਈ ਗਈ ਹੈ। ਆਉਣ ਵਾਲੇ ਸਮੇਂ ਵਿੱਚ ਝੂਠ ਦਾ ਪਰਦਾ ਫਾਸ਼ ਕਰਦਿਆਂ ਜਲਦੀ ਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਥਾਪਿਤ ਕੀਤੀ ਜਾਵੇਗੀ ਅਤੇ ਪੰਜਾਬ ਵਿੱਚ ਮੁੜ ਤੋਂ ਖੁਸ਼ਹਾਲੀ ਲੋਕਾਂ ਨੂੰ ਨਸੀਬ ਹੋਵੇਗੀ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਭੂਮੀਆ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਪ੍ਰਧਾਨ ਜੀ, ਅੱਜ ਜਿਹੜਾ ਦਿੱਲੀ ਤੋਂ ਨਤੀਜਾ ਆਇਆ ਵੀ ਬਹੁਤ ਸ਼ਾਨਦਾਰ ਬੀਜੇਪੀ ਪਾਰਟੀ ਨੇ ਜਿੱਤ ਹਾਸਲ ਕੀਤੀ, ਜਦੋਂ ਕਿ ਜਿੱਥੋਂ ਜੜ੍ਹਾਂ ਚੱਲਦੀਆਂ ਸੀ ਆਮ ਆਦਮੀ ਪਾਰਟੀ ਦੀਆਂ, ਉਹਨਾਂ ਜੜ੍ਹਾਂ ਦੇ ਵਿੱਚ ਵੀ ਰਹਿ ਕੇ ਇੰਨੀ ਜਿਹੜੀ ਵੱਡੀ ਲੀਡ ਜਿੱਤ ਹਾਸਲ ਕੀਤੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਇਹ ਜਿਹੜੀ ਅੱਜ ਦੀ ਜਿੱਤ ਹੈ ਵੀ ਭਾਰਤੀ ਜਨਤਾ ਪਾਰਟੀ ਦੀ, ਇਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੇ ਉਹਨਾਂ ਦੀ ਜਿਹੜੀ ਸਮੂਹ ਟੀਮ ਹੈ, ਉਹਨਾਂ ਦੀਆਂ ਨੀਤੀਆਂ ਦੀ, ਉਹਨਾਂ ਦੇ ਕੀਤੇ ਵਿਕਾਸ ਕਾਰਜਾਂ ਦੀ ਉਹਦੀ ਜਿੱਤ ਹੈ।
ਜੀ, ਹਾਂਜੀ।
ਅੱਜ ਹਿੰਦੁਸਤਾਨ ਦਾ ਨਾਂ ਵਿਦੇਸ਼ਾਂ ਦੇ ਵਿੱਚ ਇੱਜ਼ਤ ਨਾਲ ਲਿਆ ਜਾਂਦਾ।
ਹੂੰ
ਇਸ ਕਰਕੇ ਜਿਹੜਾ ਇਹ ਕੇਜਰੀਵਾਲ ਹੈ, ਝੂਠ ਦਾ ਪਲੰਦਾ ਹੈ,
ਹੂੰ
ਨੌਟੰਕੀਬਾਜ਼, ਡਰਾਮੇਬਾਜ਼ ਬੰਦਾ ਸੀ।
ਹੂੰ
ਇਹਨਾਂ ਨੇ ਕੋਈ ਕੰਮ ਨਹੀਂ ਕੀਤਾਗਾ।
ਹੂੰ
ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਦਸ ਸਾਲ ਜਿਹੜਾ ਪਹਿਲਾਂ ਦਿੱਲੀ ਸਰਕਾਰ ਬਣਾਈ ਹੈ, ਪਰ ਹੁਣ ਦਿੱਲੀ ਦੇ ਲੋਕ ਆ ਜਿਹੜੇ, ਉਹ ਸਮਝ ਚੁੱਕੇ ਆ ਵੀ ਇਹਨਾਂ ਦੇ ਮਤਲਬ ਪੱਲੇ ਕੁਝ ਹੈ ਨਹੀਂਗਾ, ਗੱਲਾਂ ਹੀ ਆ ਸਿਰਫ।
ਹੂੰ। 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 ਤੇ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਕਿਵੇਂ ਦੇਖਦੇ ਹੋ? ਜਿਸ ਤਰ੍ਹਾਂ ਦਿੱਲੀ 'ਚ ਕੁਝ ਹੋਇਆ, ਇਹਦੇ ਬਾਰੇ 'ਚ ਕੀ ਰਾਏ ਆ ਤੁਹਾਡੀ? ਸਿਆਸੀ ਰਾਏ ਕੀ ਆ?
ਪੰਜਾਬ ਦੇ ਵਿੱਚ ਦੇਖੋ ਜੀ, ਹੁਣ ਬਹੁਤ ਮਾਹੌਲ ਬਦਲ ਚੁੱਕਿਆ। ਹੁਣ ਲੋਕਾਂ ਦੇ ਵਿੱਚ, ਜਿਵੇਂ ਅੱਜ ਤੋਂ ਦੋ ਸਾਲ ਪਹਿਲਾਂ ਲੋਕਾਂ ਦੇ ਵਿੱਚ ਇਹ ਸੀ ਵੀ ਦਿੱਲੀ ਦੇ ਵਿੱਚ ਪਤਾ ਨਹੀਂ ਕੀ ਕੀਤਾ ਇਹਨਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ, ਤੇ ਇਹਨਾਂ ਦੀ ਇੱਕ ਲਹਿਰ ਬਣ ਚੁੱਕੀ ਸੀ।
ਜੀ। ਹੂੰ
ਪੰਜਾਬ ਦੇ ਵਿੱਚ ਇਹ ਬਾਨਵੇਂ ਸੀਟਾਂ ਇਸੇ ਚੱਕਰ 'ਚ ਜਿੱਤ ਗਏ।
ਹੂੰ
ਹੁਣ ਪੰਜਾਬ ਦੇ ਵਿੱਚ ਵੀ ਇਹ ਫਲੌਪ ਹੋ ਗਏ।
ਹਾਂਜੀ ਹਾਂਜੀ।
ਇਹਨਾਂ ਦਾ ਜਿਹੜਾ ਚਿਹਰਾ ਲੋਕਾਂ ਦੇ ਸਾਹਮਣੇ ਆ ਚੁੱਕਿਆ ਤੇ ਲੋਕਾਂ ਨੂੰ ਇਹ ਵੀ ਸਮਝ ਆ ਗਈ ਵੀ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਹੈ, ਜੇ ਪੰਜਾਬ ਦੇ ਵਿੱਚ ਵੀ ਉਹ ਸਰਕਾਰ ਆ ਜੇ ਤਾਂ ਪੈਸੇ ਦੀ ਕੋਈ ਕਮੀ ਨਹੀਂ ਰਹਿਣੀਗੀ।
ਹੂੰ ਹਾਂਜੀ। ਹੂੰ ਹੂੰ
ਜਿਹੜੇ ਕੋਈ ਡਿਵੈਲਪਮੈਂਟ ਦੇ ਕੰਮ ਹੈ, ਉਹ ਪੂਰੇ ਹੋਣਗੇ ਛੇਤੀ ਤੇ ਸੈਂਟਰ ਤੋਂ ਖੁੱਲ੍ਹੇ ਪੈਸੇ ਗੱਫੇ ਮਿਲਣਗੇ ਪੰਜਾਬ ਨੂੰ।
ਹੂੰ ਠੀਕ ਹੈ।
ਇਸ ਕਰਕੇ ਪੰਜਾਬ ਦੇ ਲੋਕ ਵੀ ਹੁਣ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆਵੇ।
ਓਕੇ।